ਇਹਨ ਪਿੰਡਾਂ ਦੀ ਪੰਚਾਇਤ ਨੇ ਪਿੰਡ ਲਾ ਦਿੱਤੇ ਬਕਾਉ ਘਰਾਂ ਉੱਤੇ ਪੋਸਟਰ ਲਗਾ ਕੇ ਲਿਖ ਦਿੱਤਾ ਕਿ ਹਰ ਇੱਕ ਘਰ ਬਕਾਉ ਹੈ ਦੱਸਦੀ ਏ ਕਿ ਕਿੱਥੇ ਦਾ ਮਾਮਲਾ ਤੁਸੀਂ ਵੀ ਸੁਣ ਕੇ ਹੈਰਾਨ ਹੋ ਜਾਵੋਗੇ ਇਹ ਮਾਮਲਾ ਲੁਧਿਆਣੇ ਦੇ ਨਜ਼ਦੀਕ ਸਮਰਾਲੇ ਦਾ ਹੈ ਜਿੱਥੇ ਇੱਕ ਪਿੰਡ ਦੇ ਨਜ਼ਦੀਕ ਫੈਕਟਰੀ ਲੱਗਣ ਵਾਲੀ ਹੈ ਜੋ ਬਾਇਓ ਗੈਸ ਦੀ ਫੈਕਟਰੀ ਹੈ ਜਿਸ ਨੂੰ ਲੈ ਕੇ ਪਿੰਡ ਸਮਰਾਲੇ ਦੇ ਤਿੰਨ ਨੇ ਜਿਨ੍ਹਾਂ ਦੀ ਪੰਚਾਇਤਾਂ ਨੇ ਮਤਾ ਪਾ ਦਿੱਤਾ ਪੋਸਟਰ ਲਗਾ ਦਿੱਤੇ ਕੀ ਪਿੰਡ ਬਕਾਊ ਹੈ ਕਿਹੜੇ-ਕਿਹੜੇ ਪਿੰਡ ਨੇ ਮੈਂ ਤੁਹਾਨੂੰ ਦੱਸ ਦਿੰਨਾ ਸਾਨੂੰ ਜਾਣਕਾਰੀ ਮਿਲੀ ਹੈ ਕਿ ਸਮਰਾਲੇ ਦੇ ਨੇੜਲੇ ਪਿੰਡ ਮਸ਼ਕਾਵਾਦ ਵਿੱਚ ਲੱਗ ਰਹੀ ਬਾਇਓ ਗੈਸ ਫੈਕਟਰੀ ਦਾ ਜਿਹੜਾ ਮਾਮਲਾ ਕਰੀਬ 2 ਸਾਲ ਤੋਂ ਸੁਰਖੀਆਂ ਦਾ ਵਿਸ਼ਾ ਬਣਿਆ ਹੋਇਆ ਹੈ ਬਹੁਤ ਬਾਰ ਪਿੰਡ ਨਿਵਾਸੀਆਂ ਦੇ ਵੱਲੋਂ ਪ੍ਰਸ਼ਾਸਨ ਅਤੇ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ ਪਰ ਕੋਈ ਵੀ ਹੱਲ ਨਹੀਂ ਨਿਕਲਿਆ ਹੁਣ ਪਿੰਡ ਮਸ਼ਕਾਵਾਦ ਅਤੇ ਨਾਲ ਲੱਗਦੇ ਪਿੰਡ ਟੱਪਰੀਆਂ ਤੇ ਖੀਰਨੀਆਂ ਦੇ ਸਮੂਹ ਨਗਰ ਨਿਵਾਸੀਆਂ ਵੱਲੋਂ ਸਾਰੇ ਪਿੰਡ ਬਕਾਊ ਲੈ ਕੇ ਪੋਸਟਰ ਲਗਾ ਦਿੱਤਾ ਤੇ ਸਰਕਾਰ ਦਾ ਵਿਰੋਧ ਕੀਤਾ ਜਾ ਰਿਹਾ ਕੀ ਨਾਮ ਤੁਹਾਡਾ ਜੀ ਮਲਵਿੰਦਰ ਸਿੰਘ ਮਲੇ ਤੁਸੀਂ ਪਿੰਡਾਂ ਦੇ ਵਿੱਚ ਲਗਾਏ ਨੇ ਸਾਡੇ ਪਿੰਡ ਬਕਾਉ ਨੂੰ ਇਰਾਂ ਦੇ ਬਾਹਰ ਵੀ ਲਗਾਏ ਨੇ ਕੀ ਮਾਮਲਾ ਇਹ ਜਿਹੜੀ ਸਾਡੇ ਕੋਲ ਪਿੰਡਾਂ ਦੇ ਘਰ ਦੇ ਘਰਾਂ ਦੇ ਕੋਲ ਫੈਕਟਰੀ ਲੱਗ ਰਹੀ ਹੈ ਅਸੀਂ ਪ੍ਰਜਾਣ ਨੂੰ ਬਹੁਤ ਬੇਨਤੀ ਕਰ ਲਈ ਬਹੁਤ ਕੁਝ ਬਹੁਤ 1.5-2 ਸਾਲ ਹੋ ਗਿਆ ਧਰਨੇ ਲਾਉਂਦੇ ਨੂੰ ਬਹੁਤ ਸਾਰਾ ਕੁਝ ਕਰਕੇ ਦੇਖ ਲਿਆ ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਇਸ ਕਰਕੇ ਹੁਣ ਅਸੀਂ ਫੈਸਲਾ ਕਰ ਲਿਆ ਵੀ ਫੈਕਟਰੀ ਲਾ ਲੈਣ ਤੋਂ ਅਸੀਂ ਆਪਣੇ ਘਰ ਵੇਚ ਕੇ ਇੱਥੋਂ ਜਾ ਰਹੇ ਹਾਂ ਸਾਰਾ ਪਿੰਡ ਸਾਰੇ ਕਈ ਹਰ ਦੇ ਪਿੰਡਾਂ ਕਿੰਨੇ ਵੱਡੇ ਨਹੀਂ ਇਹਦੇ ਇਹ ਵੀ ਦਰਪਾਰ ਪਿੰਡ ਕੀ ਕਾਰਨ ਕੀ ਆ ਫੈਕਟਰੀ ਨਾਲ ਕੀ ਨੁਕਸਾਨ ਨੇ ਉਹਦੇ ਜੀ ਉਹਨੇ ਪਾਣੀ ਦੂਸ਼ਿਤ ਕਰਨਾ ਹੈ ਹਵਾ ਦੂਸ਼ਿਤ ਕਰਨੀ ਹੈ ਸਾਰਾ ਨੁਕਸਾਨ ਹੈ ਉਹਦੇ ਨਾਲ ਦੀ ਫੈਕਟਰੀ ਘਰਾਈ ਦਾ ਜੀ ਪੁੱਤ ਚੱਲਦੀ ਹੈ ਅਸੀਂ ਦੇਖ ਕੇ ਆਏ ਜਾ ਕੇ ਉੱਥੇ ਲੋਕਾਂ ਦਾ ਉਹਨਾਂ ਲੋਕ ਕਹਿੰਦੇ ਨੇ ਅਸੀਂ ਛੱਡ ਕੇ ਚਲੇ ਜਾਣਾ ਇੱਥੋਂ ਅਸੀਂ ਪਹਿਲੇ ਹੀ ਆ ਰਹੇ ਜਾਣ ਨੂੰ ਫੈਕਟਰੀ ਲਾਗ ਹੋ ਰਹੀ ਹੈ ਇਹ ਪਿੰਡ ਦੀ ਛੋੜੇ ਪਿੰਡ ਵੀ ਨਹੀਂ ਜੀ ਉਹਦੀ ਉਹਨਾਂ ਨਾਲ ਗੱਲ ਨਹੀਂ ਹੋਈ ਸੀ ਬਹੁਤ ਵਾਰੀ ਗੱਲ ਹੋਈ ਜੀ ਕੀ ਕਾਰਨ ਕੀ ਆ ਫਿਰ ਉਹਨਾਂ ਦਾ ਵੀ ਜਿਹੜਾ ਉਹ ਲਾਉਣ ਦੇ ਕੋਈ ਨਹੀਂ ਕਹਿੰਦੇ ਅਸੀਂ ਲਾਉਣੀ ਹੈ ਲਾਉਣੀ ਹੈ ਟਾਡੀ ਉਹ ਆਏ ਨੇ ਤੁਹਾਡੇ ਕੋਲ ਬੜੀ ਗੱਲਬਾਤ ਹੋਈ ਉਹਨਾਂ ਨਾਲ ਹਾਂਜੀ ਕਈ ਵਾਰੀ ਗੱਲਬਾਤ ਹੋਈ ਹੈ ਵੀ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਰਹਿਣ ਦਿਓ ਪਰ ਨਗਰ ਖਰਾਬ ਬਰਬਾਦ ਹੋ ਜੇ ਇਸ ਤਰ੍ਹਾਂ ਹੁੰਦਾ ਜੀ ਪਰ ਉਹ ਨਹੀਂ ਮੰਨਦੇ ਨਹੀਂ ਹੁਣ ਜੋ ਫੈਕਟਰੀ ਲੱਗਦੀ ਹੈ ਹੁਣ ਅਗਲਾ ਸਟੈਪ ਕੀ ਹੈ ਹੁਣ ਅਗਲੀ ਪਿੰਡ ਤੋਂ ਆਪਣੇ ਵਕਾਊ ਲਾਤਾ ਪਿੰਡ ਵਕਾਊ ਲਾਦਾ ਇਹ ਸਾਡੀ ਹੁਣ ਕੋਈ ਨਹੀਂ ਸੁਣਵਾਈ ਹੁੰਦੀ ਅਸੀਂ 28 ਤਰੀਕ ਨੂੰ ਆਪਣੇ ਰੋਡ ਜਮ ਕਰਾਂਗੇ ਮੇਨ ਰੋਡ ਐ ਸਾਡੇ ਤਾਂ ਇਹ ਪਹਿਲਾਂ ਵੀ ਕੀਤੀ ਹੈ ਜਦੋਂ ਤੁਹਾਨੂੰ ਆਸ਼ਵਾਸਾ ਮਿਲਦਾ ਕੋਈ ਸਰਪ੍ਰਾਈਜ਼ਾ ਧਰਨਾ ਹੁੰਦਾ ਚੱਕ ਲੈਂਦੇ ਹੋ ਇਸ ਵਾਰੀ ਜਗੋਣਾ ਜੀ ਇਸ ਗੱਲ ਤੋਂ ਬੱਕੜੀ ਮੰਗ ਹੋਊਗੀ ਜਿਹੜਾ ਤੁਹਾਨੂੰ ਜਿੰਦਾ ਜਰ ਫੈਸਲਾ ਜਿੰਦਾ ਹੀ ਨਾ ਰੋ ਰੋ ਬੰਦ ਨਹੀਂ ਕਰਦੇ ਜੀ ਸਾਨੂੰ ਪੂਰਾ ਜਵਾਬ ਨਹੀਂ ਮਿਲਦਾ ਉਹਨਾਂ ਚਿਰ ਧਰਨਾ ਨਹੀਂ ਚੱਕਣਾ ਜੀ ਪ੍ਰਸ਼ਾਸਨ ਤਾਂ ਅਰਿਆਂ ਤੋਂ ਉੱਡੀ ਕਿੰਦੀ ਕਰ ਕਰਨ ਬਹੁਤ ਵਰੀ ਹੋ ਗਈ ਜੀ 10 15 ਵਰੀ ਗੱਲ ਹੋਣੀ ਜੀ ਪਰ ਕੋਈ ਸਾਡੀ ਸੁਣਵਾਈ ਨਹੀਂ ਲੋਕ ਸਭਾ ਚਾਉਣਾ ਆ ਰਹੀਆਂ ਨੇ ਜਿਵੇਂ ਪਾਰਟੀਆਂ ਆਉਂਦੀਆਂ ਮੇਰੀ ਕਰਦੀਆਂ ਕਿਵੇਂ ਕਹਿੰਦੇ ਸਾਰੀਆਂ ਬਾਲੀਆਂ ਸਾਡੇ ਕੋਲ ਆ ਰਹੀਆਂ ਨੇ ਜੀ ਸਾਡੇ ਨਗਰਾਂ ਲਈ ਫੈਸਲਾ ਜਿਹੜੀ ਜਿਹੜੀ ਪਾਰਟੀ ਸਾਡੇ ਨਾਲ ਖੜੂਗੀ ਸਹੀ ਮਨ ਤੋਂ ਉਹ ਵੋਟਾਂ ਪਾਵੂਗੇ ਨਹੀਂ ਸਾਡੇ ਪਿੰਡ 'ਚ ਕੋਈ ਉਮੀਦਵਾਰ ਬੜੂਗਾ ਨਹੀਂ ਹਰ ਤਿਸ ਤਰ੍ਹਾਂ ਸਰ ਇਸ ਪਿੰਡ ਦੇ ਵਿੱਚ ਪਿੰਡ ਬਕਾਉ ਦੇ ਪੋਸਟਰ ਲਗਾਏ ਨੇ ਕਾਰਨ ਕੀ ਹੈ ਸਰ ਪਿੰਡ ਬਕਾਉ ਦੇ ਆਪਾਂ ਨੇ ਮੈਂ ਸਰਪੰਚ ਸਾਹਿਬ ਮਾਨਵਿੰਦਰ ਸਾਹਿਬ ਦੀ ਮਤਲਬ ਵਾਈਫ ਹੈਗੀ ਹਾਂ ਤੇ ਸਰ ਅਸੀਂ ਇਹ ਜਿਹੜੇ ਮਤਲਬ ਪੋਸਟਰ ਲਗਾਏ ਨੇ ਇਸ ਮੰਤ ਲਗਾਏ ਨੇ ਕਿਉਂਕਿ ਇੱਥੇ ਸਾਡੇ ਇੱਕ ਜ਼ਹਿਰੀਲੀ ਗੈਸ ਫੈਕਟਰੀ ਲੱਗ ਰਹੀ ਹੈ ਬਾਇਓ ਗੈਸ ਤੇ ਉਹ ਫੈਕਟਰੀ ਬਹੁਤ ਹੀ ਮਤਲਬ ਨੁਕਸਾਨਦਾਇਕ ਹੈਗੀ ਆ ਕੁੰਗਰਾਲੀ ਸਿੱਖਾ ਇਹ ਫੈਕਟਰੀ ਪਹਿਲਾਂ ਲੱਗੀ ਹੈਗੀ ਆ ਸੋਰੀ ਰਾਜਪੂਤਾਂ ਤੇ ਉਥੇ ਇਹ ਫੈਕਟਰੀ ਲੱਗੀਆਂ ਤਾਂ ਉਥੇ ਮਤਲਬ ਸਾਡੀ ਜਿਹੜੀ ਪੂਰੀ ਪੰਚਾਇਤ ਪਿੰਡ ਦੇ ਪਤਵੰਤੇ ਸੱਜਣ ਨੇ ਉਹ ਸਾਰੇ ਜਾਣੇ ਜਾ ਕੇ ਉਥੇ ਉਹਨਾਂ ਨੇ ਮਤਲਬ ਚੈੱਕ ਕੀਤਾ ਤਾਂ ਉਹ ਉਥੇ ਉਹਨਾਂ ਮਤਲਬ 10 ਮਿੰਟ ਵੀ ਉਹ ਖੜ੍ਹ ਨਹੀਂ ਸਕੇ 10 ਮਿੰਟ ਵੀ ਉਹਨਾਂ ਨੂੰ ਖੜ੍ਹਣਾ ਮੁਸ਼ਕਲ ਹੋ ਗਿਆ ਸੀ ਇੰਨੀ ਜ਼ਿਆਦਾ ਮਤਲਬ ਗੰਦਗੀ ਅਤੇ ਸਮੈਲ ਸੀਗੀ ਉਥੇ ਮਤਲਬ ਤੁਸੀਂ ਖੁਦ ਸਮਝ ਸਕਦੇ ਹੋ ਕਿ ਕਿਹੋ ਜੀ ਇਹ ਮਤਲਬ ਬਿਮਾਰੀਆਂ ਫੈਲਣ ਵਾਲੀ ਇਹ ਘਟੀਆਂ ਗੈਸ ਜਾਂ ਆਪਣੀ ਮਤਲਬ ਕਿ ਦਿਮਾਗ ਤੇ ਨੂੰ ਚੜਨ ਵਾਲੀ ਉਹਨੀ ਗੰਦੀ ਗੈਸ ਸੀਗੀ ਤੇ ਉਥੇ 10 ਮਿੰਟ ਨਹੀਂ ਖੜ੍ਹ ਹੋਇਆ ਤਾਂ ਪੂਰਾ ਜੀਵਨ ਉਥੇ ਆਪਕੇ ਮੇਰੇ ਸਕਦੇ ਆ। ਜੇ ਮੈਨੂੰ ਤੁਸੀਂ ਪਿੰਡ 'ਚ ਫੈਕਟਰੀ ਲੱਗ ਰਹੀ ਆ ਉਹਨੂੰ ਲੈ ਕੇ ਤੁਸੀਂ ਕੋਈ ਪ੍ਰਸ਼ਾਸਨ ਅਧਿਕਾਰੀ ਨੂੰ ਮਿਲੋ। ਜੀ ਬਿਲਕੁਲ ਸਾਡੇ ਨਾਲ ਸਾਡੇ ਮਤਲਬ ਜਿਹੜੇ ਸਰਪੰਚ ਸਾਹਿਬ ਜਾਂ ਪਿੰਡੀ ਪੰਚਾਇਤ ਹੈਗੀ ਆ ਇਹ ਪਿੰਡ ਦੇ ਸਾਰੇ ਲੋਕ ਇਕੱਠੇ ਹੋ ਕੇ ਟਾਈਮ ਟੂ ਟਾਈਮ ਉਹਨਾਂ ਨਾਲ ਮਤਲਬ ਬਰਾਬਤਾ ਕਰਦੇ ਰਹਿੰਦੇ ਨੇ ਇਸ ਗੱਲ ਨਾਲ ਮਤਲਬ ਜਦੋਂ ਤੇ ਸਟਾਰਟ ਹੋਈ ਉਦੋਂ ਤੇ ਇਹਨਾਂ ਨੇ ਗੱਲ ਕਰਨੀ ਸ਼ੁਰੂ ਕਰ ਦਿੱਤੀ। ਇਹ ਕੀ ਮਤਲਬ ਗੱਲ ਕਰਦੇ ਸੀ ਪਰ ਉਹਨਾਂ ਨੇ ਤਾਂ ਜਿਵੇਂ ਪ੍ਰਸ਼ਾਸਨ ਨੇ ਦੇ ਤੱਕ ਜੋ ਹੀ ਨਹੀਂ ਕਰ ਰਹੀ ਕੰਮ ਤੋਂ ਉਹਨਾਂ ਵਾਲਿਆਂ ਨੇ ਰੋਡ ਵੀ ਜਾਬ ਕੀਤਾ ਸੀ ਹਾਂਜੀ ਧਰਨਾ ਚੱਕਿਆ ਸੀ ਉੱਥੋਂ ਕਿਸ ਕਿਸ ਗੱਲ ਵਿੱਚ ਚੱਕਾ ਸਰ ਉਹਨਾਂ ਦਾ ਜਿਹੜਾ ਧਰਨਾ ਸੀ ਇਸ ਕਰਕੇ ਚੱਕਿਆ ਸੀ ਕਿਉਂਕਿ ਉਹਨਾਂ ਨੇ ਆਸ਼ਵਾਸਨ ਦਿੱਤਾ ਸੀ ਕਿ ਇਹ ਫੈਕਟਰੀ ਨਹੀਂ ਲਾਈ ਜਾਏਗੀ ਕਿਹਨਾਂ ਨੇ ਦਿੱਤਾ ਸੀ ਸਰ ਇਹ ਜਿਹੜੀ ਮਤਲਬ ਆਪਣੇ ADC ਸਾਹਿਬ ਨੇ ਉਹਨਾਂ ਨੇ ਕਿਹਾ ਸੀ ਕਿ ਇਹ ਤਾਂ ਮਤਲਬ ਫੈਕਟਰੀ ਨਹੀਂ ਲੱਗੇਗੀ ਪਰ ਇਸ ਆਸ਼ਵਾਸਨ ਦੇ ਨਾਲ ਪਿੰਡ ਦੇ ਜਿਹੜੇ ਲੋਕ ਸੀਗੇ ਇਹਨਾਂ ਨੇ ਧਰਨਾ ਚੱਕ ਲਿਆ ਸੀ ਸੈਮਤੀ ਬਣ ਗਈ ਇਹ ਲੜਾਈ ਕਿੰਨੇ ਟਾਈਮ ਤੋਂ ਚੱਲਦੀ ਹੋਈ ਹੈ ਸਾਰੀ ਲੜਾਈ 2 ਸਾਲ 2 ਸਾਲਾਂ ਤੋਂ ਪਿਛਲੇ 2 ਸਾਲਾਂ ਤੋਂ ਚੱਲ ਰਹੀ ਹੈ ਪਿਛਲੇ 2 ਸਾਲਾਂ ਤੋਂ ਮਤਲਬ ਇਹ ਚਾਰ ਦੀਵਾਰੀ ਬਣੀ ਸੀਗੀ ਇੱਕ ਉਹ ਫੈਕਟਰੀ ਦਾ ਕੰਮ ਚੱਲਦਾ ਤੇ ਜੰਦ ਨੇਪਰ ਚੱਲਦਾ ਪਿਆ ਜੀ ਉਹ ਟਾਈਮ ਟੂ ਟਾਈਮ ਆਉਂਦੇ ਆ ਆਪਣਾ ਮਤਲਬ ਕੰਮ ਕਰਨ ਤੇ ਸ਼ੁਰੂ ਕਰਦੇ ਆ ਜਿਹੜੇ ਪੋਸਟਰ ਲਗਾਏ ਨੇ ਟੀਉਨ ਦਾ ਜਿਸ ਪੋਸਟਰ ਸਾਰੇ ਪੋਸਟਰ ਅਸਲੀ ਲਗਾਏ ਗਏ ਨੇ ਕਿਉਂਕਿ ਇੱਥੇ ਰਹਿਣ ਜੋਗਤਾ ਰਹਿਣਾ ਨਹੀਂ ਹੈਗਾ ਵਾਤਾਵਰਨ ਬੱਚਿਆਂ ਨੇ ਬਿਮਾਰ ਹੋਣਾ ਬੁੱਢਿਆਂ ਨੇ ਸਫਰ ਕਰਨਾ ਸਾਨੂੰ ਸਾਰਿਆਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਣਾ ਤੇ ਫਿਰ ਆਪਾਂ ਨੂੰ ਇਹ ਪਿੰਡ ਬਕਾਉ ਹੀ ਕਰਨਾ ਪਿਆ ਕਿਉਂਕਿ ਇਹ ਰਹਿਣ ਜੋਗ ਨਹੀਂ ਰਹਿਣਾ ਹਾਂਜੀ ਕੀ ਨਾ ਜੀ ਮੇਰਾ ਨਾਮ ਕੁਲਵੰਦਰ ਸਿੰਘ ਆ ਜੀ ਕੁਲਵੰਦਰ ਸਿੰਘ ਜੀ ਪਿੰਡਾਂ ਤੇ ਤੁਸੀਂ ਪੋਸਟਰ ਲਗਾ ਰਹੇ ਹੋ ਸਾਡਾ ਪਿੰਡ ਬਕਾਉ ਕਿਹੜੇ ਕਾਰਨ ਸਰ ਅਸੀਂ ਬਹੁਤ ਦੁਖੀ ਆ ਸਾਨੂੰ 2 ਸਾਲ ਹੋ ਗਏ ਸਾਡੇ ਪ੍ਰਸ਼ਾਸਨ ਵੀ ਉਹਨਾਂ ਦੇ ਨਾਲੇ ਰਲਿਆ ਹੈ ਜਿਸੀਂ ਇਹੀ ਕਹਿ ਸਕਦੇ ਹਾਂ ਕਿ ਜੋ ਹੁਣ ਸਾਨੂੰ ਵਿਸ਼ਵਾਸਵਾਦ ਵਾਂ ਦਾ ਨਾਂ ਦਾ ਸਾਡੀ ਕੋਈ ਸੁਣਵਾਈ ਹੋ ਰਹੀ ਹੈ ਜੀ ਇਹਨਾਂ ਦੇ ਨਾਲ ਰਲਿਆ ਹੈ ਕੋਈ ਹੁਣ ਫੈਕਟਰੀ ਵਾਲੇ ਨਾਲੇ ਰਲਿਆ ਹੈ ਸਾਡੇ ਪਿੰਡ ਦੇ ਪਰਮਿੰਦਰ ਸਿੰਘ ਨੇ ਜੀ ਉਹ ਸਾਨੂੰ ਉਹਨਾਂ ਨੂੰ ਅਸੀਂ ਬਹੁਤ ਬੇਨਤੀਆਂ ਕਰ ਕਰ ਕੇ ਉਹ ਅਗਲੇ ਉਹ ਕੋਈ ਹੋਰ ਪ੍ਰੋਜੈਕਟ ਲਾ ਲਓ ਵੀ ਜਾਂ ਕਿੱਦਾਂ ਕਰਕੇ ਵੀ ਆਪਣੇ ਪਿੰਡ ਦਾ ਨੁਕਸਾਨ ਹੋਊਗਾ ਸਾਡਾ ਆਉਣ ਵਾਲਾ ਪਾਣੀ ਹਵਾ ਦੂਤ ਸਾਰਾ ਗੋੜੀ ਨੇ ਕਰ ਦੇਣਾ ਜੀ ਹੁਣ 40 40 ਫੁੱਟ ਦੇ ਟੋਏ ਪੁੱਟੇ ਪਏ ਜੀ ਉੱਥੇ ਜਾ ਕੇ ਤਾਂ ਦੇਖੋ ਇਹਨਾਂ ਦੇ ਮਸ਼ੀਨਾਂ ਆਮਣੇ ਚੱਲਦੀਆਂ ਨੇ ਕੋਈ ਪ੍ਰਸ਼ਾਸਨ ਰੋਕ ਨਹੀਂ ਰਿਹਾ ਸਾਨੂੰ ਐਡੀ ਉਹਨੇ ਆਪਣੇ ਏਡੀਸੀ ਸਾਹਿਬ ਨੇ ਕਿਹਾ ਸੀ ਜਿੰਨਾ ਚਿਰ 70% ਵੀ ਲੋਕਾਂ ਦੀ ਸਹਿਮਤੀ ਨਹੀਂ ਹੁੰਦੀ ਜਿੱਦਨ ਸਾਡਾ ਧਰਨਾ ਤੇ ਵੀ ਅਸੀਂ ਇਹ ਕੰਮ ਨਹੀਂ ਹੋਣ ਦਵਾਂਗੇ ਇਹਨਾਂ ਨੇ ਉਦੋਂ ਉਹਦੇ باوجود ਫੇਰ ਕੰਮ ਚਲਾ ਦਿੱਤਾ ਜੀ ਤੇ ਬਾਕੀ ਉਹ ਪਰਮਿੰਦਰ ਸਿੰਘ ਰੋਜ਼ ਇਹ ਹਵਾਲਾ ਦਿੰਦਾ ਕਹਿੰਦਾ ਜੇ ਤੁਸੀਂ ਮੇਰੀ ਫੈਕਟਰੀ ਨਹੀਂ ਲੱਗਣ ਦਿੰਦੇ ਤਾਂ ਇਹ ਕਹਿੰਦਾ ਮੈਂ ਆਪਣੇ ਡੀਸੀ ਦਫ਼ਤਰ ਦੇ ਮੂਹਰੇ ਜਾ ਕੇ ਸ਼ੂਟ ਕਰ ਲੂੰਗਾ ਕਦੇ ਕਹਿੰਦਾ ਮੈਂ ਨਹਿਰ ਤੇ ਛਾਲ ਮਾਰ ਲੈਣੀ ਆ ਬਾਕਾਇਦਾ ਏਡੀਸੀ ਦੇ ਐਡੀਅਨ ਸਾਹਿਬ ਦੀ ਮਜੂਰੀ ਤੇ ਗੱਲਾਂ ਕਰਨੀਆਂ ਨੇ ਉਹਨੇ ਕਿਸ ਤਰ੍ਹਾਂ ਦੀ ਕਾਰਵਾਈ ਚਾਹ ਰਹੇ ਜਿਹੜੀ ਐਸੀ ਗੱਲ ਕਰਦੇ ਸਾਰਾ ਸਾਡੀ ਬੇਨਤੀ ਇਹ ਆ ਵੀ ਅਸੀਂ ਇਹਨੂੰ ਜੜ ਤੋਂ ਖਤਮ ਕਰਨਾ ਚਾਹੁੰਦੇ ਆ ਵੀ ਸਾਡੇ ਪਿੰਡੇ ਫੈਕਟਰੀ ਨਹੀਂ ਲੱਗਣੀ ਚਾਹੀਦੀ ਸਾਡੇ ਆ ਮਾਲ ਆਉਣ ਵਾਲੇ ਬੱਚਿਆਂ ਦਾ ਭਵਿੱਖ ਮਾਲਾ ਵੀ ਆਓ ਦੇਖੋ ਹੁਣ ਇੱਕ ਤਾਂ ਬਿਮਾਰੀ ਕਰਨੀ ਹੋਰਾਂਗੇ ਫੇਰ ਆਰਥਿਕ ਪੱਖੋਂ ਮਰਾਂਗੇ ਸਾਡਾ ਪੈਸਾ ਸਾਡੇ ਕੋਲ ਲੋਕਾਂ ਦਾ ਪਹਿਲਾਂ ਹੀ ਕਰਜ਼ਾਈ ਨੇ ਜੀ ਤੇ ਹੁਣ ਪਿੰਡ ਵਿਖਾਉ ਲਾਇਆ ਹੋਇਆ ਦਾ ਪਿੰਡ ਹੁਣ ਅਸੀਂ ਪਹਿਲਾਂ ਹੀ ਵੇਚ ਦਿੰਨੇ ਆ ਜੀ ਉੱਥੇ ਅਸੀਂ ਘੰਗਰਾਲੀ ਰਾਜਪੂਤਾਂ ਗਏ ਆ ਉਹ ਲੋਕ ਦੁਖੀ ਨੇ ਉਹ ਕਹਿੰਦੇ ਸਸ ਅਸੀਂ ਰੋਟੀ ਖਾਣ ਕਰਨੀ ਉਹ ਵੀ ਸਾਨੂੰ ਇੰਨੀ ਸਮੈਲ ਮੋਸਕ ਵੀ ਅਸੀਂ ਤਾਂ ਵੀ ਬਹੁਤ ਔਖਿਆ ਅਸੀਂ ਕਹਿੰਨੇ ਵੀ ਅਸੀਂ ਪਹਿਲਾਂ ਹੀ ਵੇਚ ਕੇ ਆਉਣਾ ਕਿਸੇ ਹੋਰ ਪਾਸੇ ਇਨਵੈਸਟਮੈਂਟ ਕਰ ਲੈਨੇ ਆਪਣੀ ਵੀ ਇਹ ਫਿਰ ਆਪਣਾ ਭਾਈ ਖੁਸ਼ ਹੋ ਜਵੇ ਤਾਂ ਪੋਸਟਲ ਲਾਡ ਤੋਂ ਬਾਅਦ ਕੋਈ ਅਧਿਕਾਰੀ ਕੋਲ ਪਾਇਆ ਨਹੀਂ ਸਾਡੇ ਕੋ ਕੋਈ ਨਹੀਂ ਜੀ ਆਇਆ ਹੁਣ ਅਗਲਾ ਸਟੈਪ ਕੀ ਹੈ ਤੁਹਾਡਾ ਅਗਲਾ ਸਟੈਪ ਵੀ ਹੁਣ 28 ਤਰੀਕ ਦਾ ਜੀ ਹੁਣ ਸਾਡੇ ਆਪਣਾ ਧਰਨਾ ਲਾਉਣਾ ਜੀ ਆਪਣੇ ਰੋਡ ਦੇ ਉੱਤੇ ਚੰਡੀਗੜ੍ਹ ਦੇ ਧਰਨਾ ਉਹ ਤਾਂ ਪਹਿਲਾਂ ਵੀ ਲੱਗਿਆ ਸੀ ਉਹਦਾ ਸਾਡਾ ਧਰਨਾ ਸਾਡਾ ਲੱਗਿਆ ਜੀ ਸਾਨੂੰ ਇਹਨੇ ਐਡੀਸੀ ਸਾਹਿਬ ਨੇ ਤੇ ਬਾਕੀ ਡੀਐਸਪੀ ਸਾਹਿਬ ਐਸਐਸਓ ਸਾਹਿਬ ਹੋਰ ਪ੍ਰਸ਼ਾਸਨ ਆਇਆ ਦੀ ਨਾਲ ਉਹ ਕਹਿੰਦੇ ਵੀ ਸਾਨੂੰ ਹੁਣ ਅਸੀਂ ਇਹ ਤਾਂ ਵੀ ਮੰਨ ਲਾ ਵੀ ਅਸੀਂ ਲਾਗ ਨਹੀਂ ਦਿੰਦੇ ਵੀ 70% ਲੋਕਾਂ ਦੀ ਸਹਿਮਤੀ ਆ ਜੀ ਅਸੀਂ ਉਹਦੇ ਨੇ ਵਿਸ਼ਵਾਸ ਤੇ ਅੱਗੇ ਜੀ ਆਪਣਾ ਧਰਨਾ ਹਟਾ ਲਿਆ ਵੀ ਇਹਨਾਂ ਨੇ 25 ਤਰੀਕ ਦੀ ਦਿੱਤੀ ਜੀ ਉਦੋਂ ਬਾਅਦ ਜੀ ਉਹਨਾਂ ਦਾ ਕੰਮ ਫੇਰ ਚੱਲਦਾ ਹੁਣ ਅਸੀਂ ਜੜ ਪੱਟ ਕੇ ਉੱਠਾਂਗੇ ਜਾਂ ਤਾਂ ਫਿਰ ਅਸੀਂ ਉੱਥੇ ਪੱਕਾ ਧਰਨਾ ਲਾਉਣਾ ਜੀ ਅਸੀਂ ਜੋ ਵੀ ਸਾਡਾ ਹੋਊਗਾ ਪੱਕਾ ਮੋਰਚਾ ਲਾਉ ਜਿੰਨੇ ਸਾਡਾ ਮੋਰਚਾ ਫੱਦੇ ਨਹੀਂ ਹੁੰਦਾ ਉਹਨਾਂ ਜਿਹੜਾ ਅਸੀਂ ਉੱਠਣਾ ਨਹੀਂ ਜੀਗਾ ਕਿਨਾਰਾ ਜੀ ਸਰਪੰਨ ਸਿੰਘ ਜੀ ਸਰਪੰਨ ਜੀ ਪਿੰਡਾਂ 'ਚ ਪੋਸਟਰ ਲੱਗ ਰਹੇ ਨੇ ਤੁਹਾਡਾ ਪਿੰਡ ਵਗਾਊਾ ਕੀ ਕਾਰਨ ਜੀ ਹੋ ਪਿੰਡ ਵਿੱਚ ਗੈਸ ਦੀ ਫੈਕਟਰੀ ਲੱਗ ਰਹੀ ਹੈ ਜੋ ਬਹੁਤ ਹੀ ਜ਼ਹਿਰੀਲੀ ਗੈਸ ਮਤਲਬ ਪੈਦਾ ਹੋਊਗੀ ਦੇ ਵਿੱਚੋਂ ਜੋ ਪਿੰਡ ਦੇ ਲਈ ਬੱਚਿਆਂ ਲਈ ਸਭ ਲਈ ਆਲੇ-ਦਾਲੇ ਦੇ ਪਿੰਡਾਂ ਲਈ ਬਹੁਤ ਖਤਰਨਾਕ ਹੈ ਜੀ ਆਉਣ ਵਾਲਾ ਭਵਿੱਖਾ ਜਿਹੜਾ ਉਹ ਪੂਰਾ ਖਰਾਬ ਦਿਖਾਈ ਦੇ ਰਿਹਾ ਜੀ ਇਹਨੂੰ ਲੈ ਕੇ ਕਿਸੇ ਪ੍ਰਸ਼ਾਸਨਰ ਨਾਲ ਗੱਲ ਕਰਨ ਦਾ ਲੋਈ ਨਹੀਂ ਜੀ ਸਾਡੇ ਨਾਲ ਗੱਲ ਹੋ ਗਈ ਹੈ ਜੀ ਸਾਰੇ ਇਹੀ ਅਸ਼ਵਾਸਨ ਦੇ ਵਾਕੇ ਦੇ ਰਹੇ ਨੇ ਵੀ ਆ ਹਟਾ ਦਿੰਨੇ ਆ ਪਰ ਕੋਈ ਸਾਫ ਨਹੀਂ ਦੇ ਰਿਹਾ ਇਹਨੂੰ ਫੈਕਟਰੀ ਦਾ ਕੰਮ ਚੱਲ ਰਿਹਾ ਜਾਂ ਬੰਦ ਹੋ ਗਿਆ ਹੁਣ ਚੱਲ ਰਿਹਾ ਸੀ ਲਗਾਤਾਰ ਚੱਲ ਰਿਹਾ ਦਿਨ ਰਾਤ ਚੱਲ ਰਿਹਾ ਕੰਮ ਉਹ ਧਰਨਾ ਵੀ ਲਗਾਇਆ ਸੀ ਖੇਲ ਵੀ ਕਰਦੇ ਆ ਹਾਂ ਜੀ ਇਹ ਵੀ ਕੰਮ ਚੱਲਦਾ ਹਾਂ ਜੀ ਕੀ ਮੰਗਦੀ ਰਸੋ ਮੰਗ ਹੈ ਜੀ ਸਾਡੇ ਫੈਕਟਰੀ ਬੰਦ ਹੋਣੀ ਚਾਹੀਦੀ ਪਿੰਡs ਵਿੱਚੋਂ ਹਾਂਜੀ ਵੀ ਰਾਏਕ ਜੀ ਮੁਸ਼ਕਾਬਾਦ ਦੇ ਵਿੱਚ ਇੱਕ ਟੱਪੜੀਆਂ ਪਿੰਡ ਹੋ ਗਿਆ ਕਿਹਨੇ ਪਿੰਡ ਇਹਨਾਂ ਨੇ ਪੋਸਟਰ ਲਗਾਇਆ ਕਿ ਸਾਡੇ ਪਿੰਡ ਵਕਾਉ ਨੇ ਸਾਡੇ ਘਰ ਵਕਾਉ ਨੇ ਜੋ ਫੈਕਟਰੀ ਲੱਗ ਰਹੀ ਉਹਦੇ ਵਿਰੋਧ ਦੇ ਵਿੱਚ ਕੀ ਗਾਣਾ ਚੱਲਦਾ ਤੁਸੀਂ ਉਹਨਾਂ ਪਰਨ ਵਿੱਚ ਕੋਈ ਫੈਕਟਰੀ ਲੱਗ ਰਹੀ ਹੈ ਤੇ ਜਿਹਦੇ ਸਬੰਧ ਵਿੱਚ ਮੈਂ ਦੇਖਿਆ ਪਿਛਲੇ ਦੋ ਤਿੰਨ ਦਿਨਾਂ ਦੇ ਵੀ ਲਏ ਨੇ ਉਹਨਾਂ ਨੇ ਨਾ ਤੇ ਮੈਂ ਤਕੋ ਹਮੇਸ਼ਾ ਇਹ ਗੱਲ ਕੱਤਾ ਵੀ ਜੇ ਕੋਈ ਉਸ ਚੀਜ਼ ਦਾ ਨੁਕਸਾਨ ਹੈਗਾ ਜਾਂ ਉਹ ਚੀਜ਼ ਸਾਡੇ ਉਹਦੇ ਵਾਸਤੇ ਸਹੀ ਨਹੀਂ ਹੈਗੀ ਤਾਂ ਮੈਂ ਹਮੇਸ਼ਾ ਪਿੰਡ ਵਾਲਿਆਂ ਨਾਲ ਹਣਾ ਤੇ ਉਹਦੇ ਸੰਬੰਧ ਦੇ ਵਿੱਚ ਇੱਕ ਵਾਰ ਨਹੀਂ ਬੇਚਤ ਵੀ ਕਰਕੇ ਆਂ ਗੰਗਰ ਵਾਲੇ ਹਨ ਤੇ ਪਰ ਹਜੇ ਜਿੰਨਾ ਚਿਰ ਸਭ ਤੋਂ ਵੱਡੀ ਗੱਲ ਆ ਜਿੱਥੇ ਫੈਕਟਰੀ ਲੱਗ ਰਹੀ ਹੈ ਜਿਵੇਂ ਉਹ ਲੋਕ ਨੇ ਕਿੰਨਾ ਬੰਨਾਂ ਦੇ ਉਹਨਾਂ ਨੂੰ ਨਾਲ ਲੈ ਕੇ ਜੇ ਫੈਕਟਰੀ ਲਾਉਣੀ ਹੈ ਤਾਂ ਨਾਲ ਲੈ ਕੇ ਚੱਲਣਾ ਬਹੁਤ ਜ਼ਰੂਰੀ ਹੈ ਪਰ ਗੱਲ ਇਹ ਹੈ ਵੀ ਜੇ ਕੋਈ ਉਹਦਾ ਨੁਕਸਾਨ ਹੈ ਹਨਾ ਇਹ ਵੀ ਸਮਝਾਣਾ ਪੈਂਦਾ ਕਿ ਨੁਕਸਾਨ ਦਾ ਨੀਕਾ ਜੋ ਕਿਸੇ ਤਰ੍ਹਾਂ ਦੇ ਵੀ ਕੋਈ ਗੱਲਬਾਤ ਨਹੀਂ ਇਹ ਜ਼ਰੂਰੀ ਹੈ ਜੇ ਉਹਨਾਂ ਦਾ ਡਰਾ ਸਾਨੂੰ ਡਰੋਂ ਨੂੰ ਦੂਰ ਕਰਨਾ ਪੈਣਾ ਹੈ ਨਾ ਸਭ ਤੋਂ ਵੱਡੀ ਗੱਲ ਆ ਸਾਨੂੰ ਸਾਡੇ ਲੋਕ ਬਹੁਤ ਜ਼ਰੂਰੀ ਨੇ ਸਾਡੇ ਪਿੰਡ ਵਾਲੇ ਇਹ ਲੋਕ ਜਿਹੜੇ ਤੁਹਾਨੂੰ ਪਤਾ ਹੀ ਹੈ ਵੀ ਸਾਡਾ ਪਰਿਵਾਰ ਆ ਜੀ ਮੈਂ ਬਦਸਲਵਾਲ ਕਸਮਾਂ ਦੀ ਗੱਲ ਕਰਾਂ ਤੱਕ ਖਾਸ ਕਰਕੇ ਮਸਤਬਾ ਦੇ ਗ੍ਰਾਮ ਦੇ ਕਸਾਨੇ ਉਸ ਪਿੰਡ ਨਾਲ ਤੇ ਮੈਂ ਹਮੇਸ਼ਾ ਉਹਨਾਂ ਲੋਕਾਂ ਦੇ ਨਾਲ ਖੜਾ ਤੇ ਜਿੱਥੇ ਵੀ ਜਿੰਮੇ ਦੀ ਕੋਈ ਗੱਲਬਾਤ ਹੋਵੇ ਮੈਂ ਸਿੱਧੀ ਉਹਨਾਂ ਦੀ ਮੀਟਿੰਗ ਪਹਿਲਾਂ ਦਾ ਇੱਕ ਦਿਨ ਬਣਾਇਆ ਸੀਗਾ ਪ੍ਰੋਗਰਾਮ ਉਹ ਰੱਤ ਹੋ ਗਿਆ ਸੀਐਮ ਸਾਨੂੰ ਵੀ ਕਰਾਉਂਗਾ ਜਿੰਮੇਦਾਰੀ ਪ੍ਰੋਗਰਾਮ ਮੈਂ ਉਹਨਾਂ ਨਾਲ ਆ ਹਮੇਸ਼ਾ ਦੱਸਦੀ ਕਿ ਮਾਮਲਾ ਸਮਰਾਲੇ ਦੇ ਤਿੰਨਾਂ ਪਿੰਡਾਂ ਦਾ ਹੈ ਜਿਸ ਤੋਂ ਬਾਅਦ ਪ੍ਰਸ਼ਾਸਨ ਨੇ ਇਹਨਾਂ ਦੀ ਕੋਈ ਸਾਰ ਨਹੀਂ ਲਈ ਕਿਉਂਕਿ ਇੱਕ ਫੈਕਟਰੀ ਲੱਗ ਰਹੀ ਹੈ ਇਸ ਤਰੀਕੇ ਦੇ ਨਾਲ ਜੀਰਾ ਫੈਕਟਰੀ ਦੇ ਵਿੱਚ ਲੋਕ ਪਰੇਸ਼ਾਨ ਸੀ ਹੁਣ ਸਮਰਾਲਾ ਦੇ ਨਜ਼ਦੀਕ ਜਿਹੜੇ ਪਿੰਡ ਨੇ ਸਮਰਾਲੇ ਦਾ ਏਰੀਆ ਹੈ ਉੱਥੇ ਦੇ ਲੋਕ ਤੰਗ ਆ ਰਹੇ ਨੇ ਕਿ ਉਹਨਾਂ ਦਾ ਕਹਿਣਾ ਕਿਥੇ ਫੈਕਟਰੀ ਲੱਗ ਰਹੀ ਹੈ ਜਿਸ ਕਰਕੇ ਸਾਨੂੰ ਬਿਮਾਰੀਆਂ ਆ ਜਿਹੜੀਆਂ ਹੋਣਗੀਆਂ ਬਿਮਾਰੀਆਂ ਫੈਲਣਗੀਆਂ ਪਾਣੀ ਖਰਾਬ ਹੋਏਗਾ ਅਸੀਂ ਇੱਥੇ ਫੈਕਟਰੀ ਨਹੀਂ ਲੱਗਣ ਦੇਵਾਂਗੇ ਉਸ ਤੋਂ ਬਾਅਦ ਤਿੰਨਾ ਪਿੰਡਾਂ ਨੇ ਮਤਾ ਪਾ ਦਿੱਤਾ ਤੇ ਤਿੰਨਾ ਪਿੰਡਾਂ ਨੂੰ ਬਕਾਊ ਦੇ ਬੋਸਟਰ ਲਗਾ ਦਿੱਤੇ ਤੇ ਇਹ ਕਹਿ ਦਿੱਤਾ ਕਿ ਤਿੰਨੇ ਪਿੰਡਾਂ ਦੇ ਘਰ ਜ਼ਮੀਨ ਸਭ ਕੁਝ ਬਕਾਊ ਹੈ